Punjab ਦੇ ਸਿੱਖਿਆ ਮੰਤਰੀ harjot bains ਸ਼੍ਰੀ akal takht sahib ਵਿਖੇ ਪੇਸ਼ ਹੋਣ ਦੇ ਲਈ ਅੰਮ੍ਰਿਤਸਰ ਸਥਿਤ ਦਰਬਾਰ ਸਾਹਿਬ ਕੰਪਲੈਕਸ ਪਹੁੰਚੇ। ਤੇ ਦੱਸ ਦਈਏ ਕਿ ਸਾਰਾਗੜ੍ਹੀ ਸਰਾਂ ਤੋਂ ਨੰਗੇ ਪੈਰੀ ਚੱਲ ਕੇ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ ਆਪਣਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦਿੱਤਾ ਜਾਣਾ ਹੈ। ਤੇ ਇਹ ਪੇਸ਼ੀ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਚੌਵੀ ਜੁਲਾਈ ਨੂੰ punjabi ਭਾਸ਼ਾ ਵਿਭਾਗ ਦੇ ਵੱਲੋਂ ਕਰਵਾਏ ਗਏ ਇੱਕ ਪ੍ਰੋਗਰਾਮ ਦੇ ਨਾਲ ਸੰਬੰਧਿਤ ਹੈ। ਇਹ ਪ੍ਰੋਗਰਾਮ ਜੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸੀ, ਪਰ ਇਸ ਦੇ ਵਿੱਚ punjabi ਗਾਇਕ bir singh ਦੇ ਵੱਲੋਂ ਗਾਇਨ ਤੇ ਨਾਚ ਦੀ ਪੇਸ਼ਕਾਰੀ ਕੀਤੀ ਗਈ, ਜਿਸ ਤੇ ਸ਼੍ਰੀ akal takht sahib ਨੇ ਨਾਰਾਜ਼ਗੀ ਪ੍ਰਗਟਾਈ ਸੀ। ਤਾਂ ਪਹਿਲਾਂ ਵੀ ਇਸ ਨੂੰ ਲੈ ਕੇ ਹੁਕਮ ਦਿੱਤੇ ਸਨ। ਇੱਕ ਅਗਸਤ ਨੂੰ ਸ਼੍ਰੀ akal takht sahib ਦੇ ਵੱਲੋਂ ਮੰਤਰੀ harjot bains ਨੂੰ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਲਈ ਹੁਕਮ ਦਿੱਤਾ ਗਿਆ ਸੀ, ਪਰ ਇਹ ਮੀਟਿੰਗ ਛੇ ਅਗਸਤ ਤੱਕ ਮੁਲਤਵੀ ਕਰ ਦਿੱਤੀ ਗਈ ਸੀ ਤੇ ਡਾਇਰੈਕਟਰ ਜਫਰ ਪਰਿਵਾਰਕ ਕਾਰਨਾਂ ਕਰਕੇ ਪੇਸ਼ ਨਹੀਂ ਹੋ ਸਕੇ ਤੇ ਉਹਨਾਂ ਨੇ ਬਾਅਦ ਦੇ ਵਿੱਚ ਪੇਸ਼ ਹੋਣ ਦੀ ਇਜਾਜ਼ਤ ਮੰਗੀ, ਜੋ ਮੰਨ ਲਈ ਗਈ। ਤਾਂ ਇਸ ਵਿਵਾਦ ਦੇ ਸ਼ੁਰੂ ਹੋਣ ਤੋਂ ਬਾਅਦ ਗਾਇਕ bir singh ਨੇ ਪੱਚੀ ਜੁਲਾਈ ਨੂੰ ਹੀ ਸ਼੍ਰੀ akal takht sahib ਤੇ ਪੇਸ਼ ਹੋ ਕੇ ਜਨਤਕ ਤੌਰ ਤੇ ਮੁਆਫੀ ਮੰਗੀ ਤੇ ਸਪਸ਼ਟ ਕੀਤਾ ਕਿ ਮੋਬਾਈਲ ਨੈਟਵਰਕ ਦੀ ਸਮੱਸਿਆ ਕਾਰਨ ਉਹਨਾਂ ਨੂੰ ਪ੍ਰੋਗਰਾਮ ਦੀ ਗੰਭੀਰਤਾ ਬਾਰੇ ਪੂਰੀ ਜਾਣਕਾਰੀ ਨਹੀਂ ਸੀ। ਉਹਨਾਂ ਨੇ ਆਪਣੀ ਪ੍ਰਬੰਧਕੀ ਟੀਮ ਦੀ ਗਲਤੀ ਮੰਨੀ ਹੈ ਤੇ ਭਵਿੱਖ ਦੇ ਵਿੱਚ ਵੀ ਸਾਵਧਾਨ ਰਹਿਣ ਦਾ ਵਾਅਦਾ ਕੀਤਾ ਹੈ। ਤੇ harjot bains ਨੇ ਵੀ ਐਕਸ ਤੇ ਸੰਦੇਸ਼ ਜਾਰੀ ਕੀਤਾ ਤੇ ਗਾਇਕ bir singh ਦੀ ਮੁਆਫੀ ਤੋਂ ਬਾਅਦ ਸਤਾਈ ਜੁਲਾਈ ਨੂੰ ਮੰਤਰੀ harjot bains ਨੇ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਗੁਰਬਾਣੀ ਦੀ ਇੱਕ ਪੰਕਤੀ ਸਾਂਝੀ ਕਰਦਿਆਂ ਮੁਆਫੀ ਮੰਗੀ ਤੇ ਲਿਖਿਆ ਕਿ ਅਸੀਂ ਹਮੇਸ਼ਾ ਅਪਰਾਧ ਕਰਦੇ ਹਾਂ ਤੇ ਗਲਤੀਆਂ ਕਰਦੇ ਹਾਂ, ਪਰ ਤੁਸੀਂ ਹੇ ਪ੍ਰਭੂ ਹਮੇਸ਼ਾ ਮਾਫ ਕਰਨ ਵਾਲੇ ਹੋ। Punjab ਦੇ ਸਿੱਖਿਆ ਮੰਤਰੀ harjot bains ਸ਼੍ਰੀ akal takht sahib ਵਿਖੇ ਪੇਸ਼ ਹੋਣ ਦੇ ਲਈ ਅੰਮ੍ਰਿਤਸਰ ਸਥਿਤ ਦਰਬਾਰ ਸਾਹਿਬ ਕੰਪਲੈਕਸ ਪਹੁੰਚੇ। ਤੇ ਦੱਸ ਦਈਏ ਕਿ ਸਾਰਾਗੜ੍ਹੀ ਸਰਾਂ ਤੋਂ ਨੰਗੇ ਪੈਰੀ ਚੱਲ ਕੇ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ ਆਪਣਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦਿੱਤਾ ਜਾਣਾ ਹੈ। ਤੇ ਇਹ ਪੇਸ਼ੀ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਚੌਵੀ ਜੁਲਾਈ ਨੂੰ punjabi ਭਾਸ਼ਾ ਵਿਭਾਗ ਦੇ ਵੱਲੋਂ ਕਰਵਾਏ ਗਏ ਇੱਕ ਪ੍ਰੋਗਰਾਮ ਦੇ ਨਾਲ ਸੰਬੰਧਿਤ ਹੈ। ਇਹ ਪ੍ਰੋਗਰਾਮ ਜੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸੀ, ਪਰ ਇਸ ਦੇ ਵਿੱਚ punjabi ਗਾਇਕ bir singh ਦੇ ਵੱਲੋਂ ਗਾਇਨ ਤੇ ਨਾਚ ਦੀ ਪੇਸ਼ਕਾਰੀ ਕੀਤੀ ਗਈ, ਜਿਸ ਤੇ ਸ਼੍ਰੀ akal takht sahib ਨੇ ਨਾਰਾਜ਼ਗੀ ਪ੍ਰਗਟਾਈ ਸੀ। ਤਾਂ ਪਹਿਲਾਂ ਵੀ ਇਸ ਨੂੰ ਲੈ ਕੇ ਹੁਕਮ ਦਿੱਤੇ ਸਨ। ਇੱਕ ਅਗਸਤ ਨੂੰ ਸ਼੍ਰੀ akal takht sahib ਦੇ ਵੱਲੋਂ ਮੰਤਰੀ harjot bains ਨੂੰ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਲਈ ਹੁਕਮ ਦਿੱਤਾ ਗਿਆ ਸੀ, ਪਰ ਇਹ ਮੀਟਿੰਗ ਛੇ ਅਗਸਤ ਤੱਕ ਮੁਲਤਵੀ ਕਰ ਦਿੱਤੀ ਗਈ ਸੀ ਤੇ ਡਾਇਰੈਕਟਰ ਜਫਰ ਪਰਿਵਾਰਕ ਕਾਰਨਾਂ ਕਰਕੇ ਪੇਸ਼ ਨਹੀਂ ਹੋ ਸਕੇ ਤੇ ਉਹਨਾਂ ਨੇ ਬਾਅਦ ਦੇ ਵਿੱਚ ਪੇਸ਼ ਹੋਣ ਦੀ ਇਜਾਜ਼ਤ ਮੰਗੀ, ਜੋ ਮੰਨ ਲਈ ਗਈ। ਤਾਂ ਇਸ ਵਿਵਾਦ ਦੇ ਸ਼ੁਰੂ ਹੋਣ ਤੋਂ ਬਾਅਦ ਗਾਇਕ bir singh ਨੇ ਪੱਚੀ ਜੁਲਾਈ ਨੂੰ ਹੀ ਸ਼੍ਰੀ akal takht sahib ਤੇ ਪੇਸ਼ ਹੋ ਕੇ ਜਨਤਕ ਤੌਰ ਤੇ ਮੁਆਫੀ ਮੰਗੀ ਤੇ ਸਪਸ਼ਟ ਕੀਤਾ ਕਿ ਮੋਬਾਈਲ ਨੈਟਵਰਕ ਦੀ ਸਮੱਸਿਆ ਕਾਰਨ ਉਹਨਾਂ ਨੂੰ ਪ੍ਰੋਗਰਾਮ ਦੀ ਗੰਭੀਰਤਾ ਬਾਰੇ ਪੂਰੀ ਜਾਣਕਾਰੀ ਨਹੀਂ ਸੀ। ਉਹਨਾਂ ਨੇ ਆਪਣੀ ਪ੍ਰਬੰਧਕੀ ਟੀਮ ਦੀ ਗਲਤੀ ਮੰਨੀ ਹੈ ਤੇ ਭਵਿੱਖ ਦੇ ਵਿੱਚ ਵੀ ਸਾਵਧਾਨ ਰਹਿਣ ਦਾ ਵਾਅਦਾ ਕੀਤਾ ਹੈ। ਤੇ harjot bains ਨੇ ਵੀ ਐਕਸ ਤੇ ਸੰਦੇਸ਼ ਜਾਰੀ ਕੀਤਾ ਤੇ ਗਾਇਕ bir singh ਦੀ ਮੁਆਫੀ ਤੋਂ ਬਾਅਦ ਸਤਾਈ ਜੁਲਾਈ ਨੂੰ ਮੰਤਰੀ harjot bains ਨੇ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਗੁਰਬਾਣੀ ਦੀ ਇੱਕ ਪੰਕਤੀ ਸਾਂਝੀ ਕਰਦਿਆਂ ਮੁਆਫੀ ਮੰਗੀ ਤੇ ਲਿਖਿਆ ਕਿ ਅਸੀਂ ਹਮੇਸ਼ਾ ਅਪਰਾਧ ਕਰਦੇ ਹਾਂ ਤੇ ਗਲਤੀਆਂ ਕਰਦੇ ਹਾਂ, ਪਰ ਤੁਸੀਂ ਹੇ ਪ੍ਰਭੂ ਹਮੇਸ਼ਾ ਮਾਫ ਕਰਨ ਵਾਲੇ ਹੋ। Punjab ਦੇ ਸਿੱਖਿਆ ਮੰਤਰੀ harjot bains ਸ਼੍ਰੀ akal takht sahib ਵਿਖੇ ਪੇਸ਼ ਹੋਣ ਦੇ ਲਈ ਅੰਮ੍ਰਿਤਸਰ ਸਥਿਤ ਦਰਬਾਰ ਸਾਹਿਬ ਕੰਪਲੈਕਸ ਪਹੁੰਚੇ। ਤੇ ਦੱਸ ਦਈਏ ਕਿ ਸਾਰਾਗੜ੍ਹੀ ਸਰਾਂ ਤੋਂ ਨੰਗੇ ਪੈਰੀ ਚੱਲ ਕੇ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ ਆਪਣਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦਿੱਤਾ ਜਾਣਾ ਹੈ।
ਤੇ ਇਹ ਪੇਸ਼ੀ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਚੌਵੀ ਜੁਲਾਈ ਨੂੰ punjabi ਭਾਸ਼ਾ ਵਿਭਾਗ ਦੇ ਵੱਲੋਂ ਕਰਵਾਏ ਗਏ ਇੱਕ ਪ੍ਰੋਗਰਾਮ ਦੇ ਨਾਲ ਸੰਬੰਧਿਤ ਹੈ। ਇਹ ਪ੍ਰੋਗਰਾਮ ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸੀ, ਪਰ ਇਸ ਦੇ ਵਿੱਚ punjabi ਗਾਇਕ bir singh ਦੇ ਵੱਲੋਂ ਗਾਇਨ ਤੇ ਨਾਚ ਦੀ ਪੇਸ਼ਕਾਰੀ ਕੀਤੀ ਗਈ, ਜਿਸ ਤੇ ਸ਼੍ਰੀ akal takht sahib ਨੇ ਨਾਰਾਜ਼ਗੀ ਪ੍ਰਗਟਾਈ ਸੀ। ਤਾਂ ਪਹਿਲਾਂ ਵੀ ਇਸ ਨੂੰ ਲੈ ਕੇ ਹੁਕਮ ਦਿੱਤੇ ਸਨ। ਇੱਕ ਅਗਸਤ ਨੂੰ ਸ਼੍ਰੀ akal takht sahib ਦੇ ਵੱਲੋਂ ਮੰਤਰੀ harjot bains ਨੂੰ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਲਈ ਹੁਕਮ ਦਿੱਤਾ ਗਿਆ ਸੀ, ਪਰ ਇਹ ਮੀਟਿੰਗ ਛੇ ਅਗਸਤ ਤੱਕ ਮੁਲਤਵੀ ਕਰ ਦਿੱਤੀ ਗਈ ਸੀ ਤੇ ਡਾਇਰੈਕਟਰ ਜਫਰ ਪਰਿਵਾਰਕ ਕਾਰਨਾਂ ਕਰਕੇ ਪੇਸ਼ ਨਹੀਂ ਹੋ ਸਕੇ ਤੇ ਉਹਨਾਂ ਨੇ ਬਾਅਦ ਦੇ ਵਿੱਚ ਪੇਸ਼ ਹੋਣ ਦੀ ਇਜਾਜ਼ਤ ਮੰਗੀ, ਜੋ ਮੰਨ ਲਈ ਗਈ। ਤਾਂ ਇਸ ਵਿਵਾਦ ਦੇ ਸ਼ੁਰੂ ਹੋਣ ਤੋਂ ਬਾਅਦ ਗਾਇਕ bir singh ਨੇ ਪੱਚੀ ਜੁਲਾਈ ਨੂੰ ਹੀ ਸ਼੍ਰੀ akal takht sahib ਤੇ ਪੇਸ਼ ਹੋ ਕੇ ਜਨਤਕ ਤੌਰ ਤੇ ਮੁਆਫੀ ਮੰਗੀ ਤੇ ਸਪਸ਼ਟ ਕੀਤਾ ਕਿ ਮੋਬਾਈਲ ਨੈਟਵਰਕ ਦੀ ਸਮੱਸਿਆ ਕਾਰਨ ਉਹਨਾਂ ਨੂੰ ਪ੍ਰੋਗਰਾਮ ਦੀ ਗੰਭੀਰਤਾ ਬਾਰੇ ਪੂਰੀ ਜਾਣਕਾਰੀ ਨਹੀਂ ਸੀ। ਉਹਨਾਂ ਨੇ ਆਪਣੀ ਪ੍ਰਬੰਧਕੀ ਟੀਮ ਦੀ ਗਲਤੀ ਮੰਨੀ ਹੈ ਤੇ ਭਵਿੱਖ ਦੇ ਵਿੱਚ ਵੀ ਸਾਵਧਾਨ ਰਹਿਣ ਦਾ ਵਾਅਦਾ ਕੀਤਾ ਹੈ। ਤੇ harjot bains ਨੇ ਵੀ ਐਕਸ ਤੇ ਸੰਦੇਸ਼ ਜਾਰੀ ਕੀਤਾ ਤੇ ਗਾਇਕ bir singh ਦੀ ਮੁਆਫੀ ਤੋਂ ਬਾਅਦ ਸਤਾਈ ਜੁਲਾਈ ਨੂੰ ਮੰਤਰੀ harjot bains ਨੇ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਗੁਰਬਾਣੀ ਦੀ ਇੱਕ ਪੰਕਤੀ ਸਾਂਝੀ ਕਰਦਿਆਂ ਮੁਆਫੀ ਮੰਗੀ ਤੇ ਲਿਖਿਆ ਕਿ ਅਸੀਂ ਹਮੇਸ਼ਾ ਅਪਰਾਧ ਕਰਦੇ ਹਾਂ ਤੇ ਗਲਤੀਆਂ ਕਰਦੇ ਹਾਂ, ਪਰ ਤੁਸੀਂ ਹੇ ਪ੍ਰਭੂ ਹਮੇਸ਼ਾ ਮਾਫ ਕਰਨ ਵਾਲੇ ਹੋ।